ਇਹ ਤਸਵੀਰਾਂ ਦੇਖ ਰਹੇ ਹੋ ਗਊਸ਼ਾਲਾ ਰੱਤਾ ਟਿੱਬਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ, ਜਿੱਥੇ ਅੱਜ ਸ਼੍ਰੀ ਮੁਕਤਸਰ ਸਾਹਿਬ ਤੋਂ ਜਗਸੀਰ ਸਿੰਘ ਸੀਰਾ ਟਾਲਵਾਲਾ, ਉਹਨਾਂ ਦੇ ਸਾਥੀ ਸਹਿਯੋਗੀ, ਜਿਨ੍ਹਾਂ ਨੇ ਅੱਜ ਇੱਕ ਟਰਾਲੀ ਹਰੇ ਚਾਰੇ ਦੀ ਅਤੇ ਚੌਕਰ ਦੇ ਗੱਟੇ ਅਤੇ ਗੁੜ ਅਤੇ ਹੋਰ ਬਹੁਤ ਸਾਰਾ ਸਮਾਨ ਜਿਹੜਾ ਗਊਸ਼ਾਲਾ ਵਿੱਚ ਗਾਵਾਂ ਲਈ ਲਿਆਂਦਾ ਗਿਆ, ਜਿੱਥੇ ਉਹਨਾਂ ਨੇ ਲੋਕਾਂ ਨੂੰ ਹੋਰ ਅਪੀਲ ਕੀਤੀ ਕਿ ਵੱਧ ਤੋਂ ਵੱਧ ਲੋਕ ਇਸ 'ਚ ਸਹਿਯੋਗ ਦੇਣ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਨਾਮ, ਕਿਸ ਸੰਸਥਾ ਤੋਂ ਆਏ ਅੱਜ ਤੁਸੀਂ ਗਊਸ਼ਾਲਾ ਰੱਤਾ ਟਿੱਬਾ ਵਿੱਚ ਪਹੁੰਚੇ ਹੋ?
ਸੰਸਥਾ ਨਹੀਂ ਜੀ ਸਾਡੀ, ਮੰਨ ਕੇ ਚਲੋ ਪਹਿਲ ਹੀ ਆ ਵਾ ਵੀ ਗਊ ਸੇਵਾ ਕਰੀਏ।
ਅੱਛਾ ਜੀ।
ਤੇ ਮੰਨ ਕੇ ਚਲੋ ਮੁਕਤਸਰ ਸਾਹਿਬ ਤੋਂ ਅਸੀਂ ਹੈਗੇ ਆ ਜੀ।
ਅੱਛਾ ਜੀ।
ਤੇ ਜਗਸੀਰ ਸਿੰਘ ਸੀਰਾ ਟਾਲ ਵਾਲਾ ਜੀ।
ਠੀਕ ਹੈ।
ਉਹਦਾ ਕੰਮ ਆ ਪੱਠਿਆਂ ਤੇ, ਉਹ ਆਂਦਾ ਐਂ ਕਰਕੇ ਵੀ ਉੱਥੇ ਬਹੁਤ ਮਾੜੀ ਹਾਲਾਤ ਚੱਲ ਰਹੇ ਆ ਗਊਸ਼ਾਲਾ ਦੇ, ਤੇ ਉੱਥੇ ਸੇਵਾ ਕਰਿਆ ਕਰੀਏ। ਹੁਣ ਮਹੀਨੇ 'ਚ 2 ਦਿਨ ਇੱਥੇ ਅਸੀਂ ਪੱਠੇ ਲੈ ਕੇ ਆਉਣੇ ਜੀ ਮੁਕਤਸਰ ਸਾਹਿਬ ਤੋਂ, ਜਿਵੇਂ ਜੋ ਸ਼ਰਧਾ ਮੁਕਤਸਰ ਵਾਲਿਆਂ ਦੀ, ਉਹ ਸੇਵਾ ਪਾਉਂਦੇ ਆ ਜੀ। ਤੇ ਇੱਥੇ ਮੰਨ ਕੇ ਮਹੀਨੇ 2 ਦਿਨ ਸੰਗਰਾਂਦ ਤੇ ਮੱਸੇ ਵਾਲੇ ਦਿਨ ਪੱਠੇ ਪਾਉਣ ਆਈਦੇ ਆ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਕੁ ਤੁਹਾਡੇ ਨਾਲ ਇਸ ਸੰਸਥਾ ਜਾਂ ਤੁਹਾਡੇ ਨਾਲ
ਮੰਨ ਕੇ ਚਲੋ ਕੋਈ 20-30 ਜਣੇ ਹੈਗੇ ਆ ਜੀ।
ਅੱਛਾ ਜੀ।
ਲਗਭਗ ਵੀ ਜਿਵੇਂ ਪ੍ਰਚਾਰ ਹੋਈ ਜਾਂਦਾ, ਉਵੇਂ ਉਵੇਂ ਬੰਦੇ ਰਲੀ ਜਾਂਦੇ ਆ।
ਅੱਜ ਤੁਸੀਂ ਪੱਠਿਆਂ ਦੀ ਟਰਾਲੀ ਲੈ ਕੇ ਤੇ ਹੋਰ ਖੁਰਾਕ ਲੈ ਕੇ ਪਹੁੰਚੇ ਹੋ।
ਹਾਂਜੀ, ਹਾਂਜੀ।
ਕਿਵੇਂ ਅੱਜ ਤੁਹਾਨੂੰ ਇਹ ਗਾਵਾਂ ਦੇ ਹਾਲਾਤ ਆ, ਤੁਸੀਂ ਦੇਖ ਰਹੇ ਹੋ ਮੌਕੇ ਤੇ?
ਗਾਵਾਂ ਦੇ ਹਾਲਾਤ ਹੀ ਮੰਨ ਕੇ ਚਲੋ ਜਦੋਂ ਆਈਦੇ ਆ ਵੀ ਵਧੀਆ, ਆਪਦਾ ਰੂਹ ਖੁਸ਼ ਹੋ ਜਾਂਦੀ ਆ ਵੀ ਪਸ਼ੂ ਰੱਜਦੇ ਆ।
ਅੱਛਾ ਜੀ।
ਤੇ ਸਾਰਾ ਕੁਝ ਵਧੀਆ ਲੱਗਦਾ।
ਅੱਛਾ ਜੀ।
ਠੀਕ ਹੈ ਜੀ, ਬਾਕੀ ਜੋ ਸੇਵਾ ਜਿੰਨਾ ਹੈਗਾ ਸਾਡੇ ਤੋਂ ਹੁੰਦਾ, ਓਨਾ ਕਰੀ ਜਾਂਦੇ ਆ ਜੀ। ਬਾਕੀ ਤਾਂ ਸਾਰਿਆਂ ਨੂੰ ਇਹੀ ਆ ਵੀ ਵੱਧ ਤੋਂ ਵੱਧ ਜਿਹੜਾ ਕੋਈ ਇੱਥੇ ਸੇਵਾ ਕਰ ਸਕਦਾ ਤੇ ਪਹੁੰਚੋ।
ਲੋਕਾਂ ਨੂੰ ਤੁਸੀਂ ਜਿਹੜੇ ਆਸ-ਪਾਸ ਪਿੰਡਾਂ ਦੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਆਸ-ਪਾਸ ਦੇ ਪਿੰਡਾਂ ਨੂੰ ਤਾਂ ਇਹੀ ਹੈ ਜੀ, ਇਹਨਾਂ ਦਾ ਸੁਧਾਰ ਜੇ ਕੋਈ ਕਰਾ ਸਕਦਾ ਤਾਂ ਸਗੋਂ ਵੀ ਆ ਕੇ ਕੋਈ ਸੇਵਾ, ਪੁੰਨ ਸੇਵਾ ਕੁਝ ਵੀ ਕਰ ਸਕਦਾ ਤਾਂ ਕਰੋ ਵੱਧ ਤੋਂ ਵੱਧ ਪਸ਼ੂਆਂ ਲਈ।
ਤੇ ਪਹਿਲਾਂ ਵੀ ਤੁਸੀਂ ਇਹ ਸੇਵਾ ਕਰਦੇ ਰਹਿੰਦੇ ਹੋ ਤੇ ਉਦੋਂ ਪਸ਼ੂ ਦੀ ਗਿਣਤੀ ਵਧੀ ਹੈ ਕਿ ਘਟੀ ਹੈ ਹੁਣ ਪਹਿਲਾਂ ਨਾਲੋਂ?
ਨਹੀਂ, ਪਸ਼ੂ ਅੱਗੇ ਨਾਲੋਂ ਵਧੀਆ ਜੀ, ਠੀਕ ਹੈ।
ਨਹੀਂ, ਵਧਿਆ ਪਸ਼ੂ ਅੱਗੇ ਨਾਲੋਂ?
ਹਾਂਜੀ।
ਕਿ ਘਟੇ ਨਹੀਂ?
ਪਸ਼ੂ ਇੱਥੇ ਨਹੀਂ, ਇੱਥੇ ਪਸ਼ੂ ਵਧੀਆ ਜੀ, ਵਧੀਆ ਵਾਧਾ ਵਿਕਾਸ ਹੋ ਰਿਹਾ ਅੱਗੇ ਨਾਲੋਂ ਤਾਂ ਠੀਕ ਹੈ। ਵੀ ਅੱਗੇ ਜ਼ਿਆਦੇ ਹਾਲਾਤ ਮੰਦੇ ਸੀ, ਅੱਗੇ ਜਿਵੇਂ ਪਸ਼ੂ ਪਸ਼ੂ ਬੈਠੇ ਰਹਿੰਦੇ ਸੀ, ਉੱਠਿਆ ਨਹੀਂ ਸੀ ਜਾਂਦਾ।
ਹਾਲਾਤ ਤਾਂ ਨਹੀਂ ਅਸੀਂ ਪੁੱਛਦੇ, ਗਿਣਤੀ ਪਸ਼ੂਆਂ ਦੀ ਪੁੱਛਦੇ ਹਾਂ ਵੀ ਅੱਗੇ ਨਾਲੋਂ ਗਿਣਤੀ ਵਧੀ ਹੈ ਕਿ ਘਟੀ?
ਗਿਣਤੀ ਲਗਭਗ ਓਨੀ ਕੁ ਹੈ ਜੀ।
ਅੱਛਾ, ਓਨੀ।
ਕੋਈ, ਹਾਂਜੀ, ਕੋਈ ਓਨੇ ਕੁ ਮੰਨ ਕੇ ਪਸ਼ੂ ਨਵੇਂ ਆਈ ਹੋਈ ਜਾਂਦੇ ਆ, ਕੋਈ ਡੈਥ ਡੁੱਥ ਹੋ ਜਾਂਦੀ ਹੈ ਬਸ, ਵੀ ਲਗਭਗ ਓਨੇ ਕੁ ਪੂਰੀ ਆ।
ਕਿੰਨੇ ਕੁਇੰਟਲ ਲੈ ਕੇ ਆਉਣੇ ਪੱਠੇ ਤੇ ਕਿੰਨੇ ਕੁਇੰਟਲ ਤੁਸੀਂ ਆ ਜਿਹੜਾ ਚੋਕਰ ਲੈ ਕੇ ਆਉਣੇ?
ਅੱਗੇ ਅਸੀਂ ਜੀ ਮੰਨ ਕੇ ਚੱਲੋ 100 ਕੁਇੰਟਲ ਪੱਠੇ ਲੈ ਕੇ ਆਉਂਦੇ ਸੀ ਹਿਸਾਬ ਤੇ ਜੀ।
ਅੱਛਾ।
ਹੁਣ ਮੰਨ ਕੇ ਜਿੰਨੇ ਉੱਥੋਂ ਕੁਤਰ ਕੇ ਟਰਾਲੀ ਭਰੀ ਜਾਂਦੀ ਹੈ, ਕੁਤਰ ਕੇ ਪੱਠਿਆਂ ਦੀ ਭਰ ਲੈਂਦੇ ਆ। ਕੋਈ 10, 12, 15 ਗੱਟੇ ਚੌਕਰ ਦੇ ਤੇ ਕੋਈ ਕੁਇੰਟਲ ਗੁੜ, ਇਹ ਤਿੰਨ ਚੀਜ਼ਾਂ ਲੈ ਕੇ ਆਈਦੀਆਂ ਜੀ।
ਹਾਂਜੀ।
ਕੀ ਅਪੀਲ ਹੈ ਲੋਕਾਂ ਨੂੰ?
ਅਪੀਲ ਤਾਂ ਲੋਕਾਂ ਨੂੰ ਇਹੀ ਹੈ ਜੀ ਵੀ ਮੰਨ ਕੇ ਚਲੋ ਜੋ ਇੱਥੇ ਮੰਨ ਕੇ ਜੋ ਹੋ ਰਿਹਾ, ਜਿਵੇਂ ਪਸ਼ੂਆਂ ਦੇ ਹਾਲਾਤ ਜਿਹੜਿਆਂ ਦੇ ਮੰਦੇ ਆ, ਕੋਈ ਉਹਨਾਂ ਦਾ ਟ੍ਰੀਟਮੈਂਟ ਹੋ ਸਕਦਾ ਤਾਂ ਉਹ ਵੀ ਵੱਧ ਤੋਂ ਵੱਧ ਕਰੋ ਤੇ ਢਿੱਡ ਭਰਦਾ ਕਰੀਏ ਜੀ ਵੱਧ ਤੋਂ ਵੱਧ। ਇਹੀ ਹੱਥ ਜੋੜ ਕੇ ਅਪੀਲ ਹੈ ਜੀ।
ਸਾਡਾ ਇੱਕ ਸੁਪਨਾ ਸੀਗਾ, ਅਸੀਂ ਸੁਣਦੇ ਸੀ ਵੀ ਰੱਤੇ ਟਿੱਬੇ ਗਊਸ਼ਾਲਾ ਦੇ ਵਿੱਚ ਪੱਠੇ ਬਹੁਤ ਘੱਟ ਪਹੁੰਚਦੇ ਹਨ। ਅਸੀਂ ਪਿਛਲੇ 3-4 ਮਹੀਨਿਆਂ ਤੋਂ ਸੋਚਿਆ ਵੀ ਅਸੀਂ ਹਰੇਕ ਮਹੀਨੇ ਮੱਸਿਆ ਤੇ ਸੰਗਰਾਂਦ ਤੇ ਟਰੇਲਾ ਭੇਜ ਰਹੇ ਹਾਂ।
ਲਾ ਲਾ ਲਾ, ਕੋਈ ਗੱਲ, ਬੋਲੋ, ਬੋਲੋ, ਵੈਸੇ ਬੋਲੀ ਚਲੋ।
ਅੱਛਾ। ਰੱਤੇ ਟਿੱਬੇ ਗਊਸ਼ਾਲਾ ਦੇ ਟਰੇਲਾ ਪੱਠਿਆਂ ਦਾ ਭੇਜ ਰਹੇ ਹਾਂ ਸਾਰਿਆਂ ਦੇ ਸਹਿਯੋਗ ਨਾਲ।
ਠੀਕ ਹੈ ਜੀ।
ਅਸੀਂ ਇਹ ਨਹੀਂ ਚਾਹੁੰਦੇ ਵੀ ਅਸੀਂ ਇਕੱਲੇ ਲੈ ਕੇ ਆਏ ਹਾਂ, ਸਾਰਿਆਂ ਦੇ ਮੁਕਤਸਰ ਦੇ ਜ਼ਿਲ੍ਹੇ ਦੇ ਸਾਰੇ ਸਹਿਯੋਗ ਨਾਲ ਹੀ ਆਇਆ ਹੈ। ਅਸੀਂ ਚਾਹੁੰਦੇ ਹਾਂ ਸਾਡੇ ਨਾਲ ਲੋਕ ਵੱਧ ਤੋਂ ਵੱਧ ਜੁੜਨ ਤੇ ਅਸੀਂ ਇੱਥੇ ਹਰ ਰੋਜ਼ ਪੱਠੇ ਭੇਜਣ ਦਾ ਉਪਰਾਲਾ ਕਰ ਸਕੀਏ।
ਕਿੰਨੇ ਤੁਹਾਡੇ ਨਾਲ ਸੇਵਾਦਾਰ ਸ੍ਰੀ ਮੁਕਤਸਰ ਸਾਹਿਬ ਤੋਂ ਜੁੜੇ ਹੋਏ ਆ ਜਿਹੜੇ ਇਸ ਸੇਵਾ ਵਾਸਤੇ ਪਹੁੰਚਦੇ ਤੁਹਾਡੇ ਨਾਲ?
ਫਿਲਹਾਲ ਤਾਂ ਅਸੀਂ ਇਸ ਟਾਈਮ 30-35 ਜਣੇ ਹੈਗੇ ਜੀ।
ਠੀਕ ਹੈ ਜੀ।
ਹਾਂਜੀ।
ਕੀ ਕੀ ਅੱਜ ਤੁਸੀਂ ਸੇਵਾ ਵਾਸਤੇ, ਗਊਆਂ ਵਾਸਤੇ ਲੈ ਕੇ ਆਏ ਪਹੁੰਚੇ ਹੋ ਜੀ ਅੱਜ?
ਅਸੀਂ ਆਏ ਹੁਣ ਸਰਦੀ ਕਰਕੇ, ਪਿਛਲੀ ਵਾਰ ਦਾ ਅਸੀਂ ਗੁੜ, ਚੋਕਰ ਤੇ ਪੱਠੇ ਲੈ ਕੇ ਆਉਣੇ ਆ ਜੀ।
ਪੱਠੇ ਲੈ ਕੇ ਆਉਣੇ।
ਹਾਂਜੀ।
ਗੁੜ ਤੇ ਚੋਕਰ ਤੇ ਪੱਠੇ।
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਤੁਹਾਨੂੰ ਸ਼ਾਹ ਜੀ ਆਪਣੇ ਇਸ ਸੇਵਾ 'ਚ ਲੱਗੇ ਹੋਏ ਨੂੰ?
ਹਮਾਰੇ ਨਾਲ ਹੀ ਚਾਲੂ, ਇਕੱਠੇ ਇਕੱਠੇ ਚਾਲੂ ਕੀਤਾ ਸੀ।
ਅੱਛਾ ਜੀ, ਠੀਕ ਹੈ।
ਇੱਥੇ ਆਉਂਦਿਆਂ ਨੂੰ ਸਾਨੂੰ 4 ਕੁ ਮਹੀਨੇ ਹੋ ਗਏ ਜੀ।
4 ਮਹੀਨੇ।
4 ਮਹੀਨੇ, ਹਰੇਕ 15 ਦਿਨਾਂ ਬਾਅਦ ਮੱਸਿਆ ਤੇ ਸੰਗਰਾਂਦ ਵਾਲੇ ਦਿਨ, ਯਾਨੀ ਕਿ ਪਹਿਲੀ 2 ਤਰੀਕ ਦੀ ਮੱਸਿਆ ਹੁੰਦੀ ਆ ਤੇ 15-14 ਤਰੀਕ ਦੀ ਸੰਗਰਾਂਦ ਹੁੰਦੀ ਆ, ਆਉਣੇ ਹੀ ਆਉਣੇ ਆ ਜੀ ਅਸੀਂ।
ਇਕੱਲੇ ਹੀ ਆਉਣੇ ਹੋ ਤੁਸੀਂ, ਆਪ ਇਕੱਲੇ ਪੱਠੇ ਲੈ ਕੇ ਆਉਣੇ ਹੋ ਕਿ ਜਾਂ ਹੋਰ ਵੀ ਕੋਈ ਤੁਹਾਡੇ ਤਾਲਾਂ ਵਾਲੇ ਜਾਂ ਕੋਈ ਹਿੱਸਾ ਪਾਉਂਦੇ ਆ ਸ਼ਹਿਰ ਵਾਲੇ?
ਨਹੀਂ, ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਅਸੀਂ ਇਕੱਲੇ ਹੀ ਆਉਣੇ ਹੈਗੇ ਜੀ।
ਕੋਈ ਵਿੱਚ ਹਿੱਸਾ ਨਹੀਂ ਪਾਉਂਦਾ ਕੋਈ?
ਨਹੀਂ, ਦੁਕਾਨਾਂ ਵਾਲੇ ਸਾਨੂੰ ਉਂਝ ਸਹਿਯੋਗ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਹਜੇ ਤੱਕ ਜੁੜੇ ਨਹੀਂ ਗੇ। ਅਸੀਂ ਚਾਹੁੰਦੇ ਆ ਵੀ ਸਾਰੇ ਲੋਕ ਸਾਡੇ ਨਾਲ ਜੁੜਨ ਤੇ ਵਧੀਆ ਗੱਲ ਆ, ਚੰਗੀ ਗੱਲ ਆ, ਅਸੀਂ ਹਰ ਰੋਜ਼ ਇੱਥੇ ਪੱਠੇ ਪਹੁੰਚਣ ਦਾ ਉਪਰਾਲਾ ਕਰ ਸਕੀਏ।
ਅਪੀਲ ਕੀ ਆ ਲੋਕਾਂ ਨੂੰ ਤੁਹਾਡੀ, ਵੀ ਕੀ ਅਪੀਲ ਕੀ ਕਰਨੀ ਚਾਹੁੰਦੇ ਹੋ?
ਅਪੀਲ ਤਾਂ ਆਪਣੀ ਇਹੀ ਹੈ ਜੀ, ਬਸ ਇਹਨਾਂ ਵਿਚਾਰੀਆਂ ਕਰਮਾਂ ਵਾਲੀਆਂ ਦਾ ਢਿੱਡ ਭਰੇ, ਲੋਕ ਇੱਥੇ ਜੁੜਨ ਤੇ ਇਹਨਾਂ ਨੂੰ ਪੱਠੇ ਆ ਕੇ ਪਾਏ ਜਾਣ।
ਪਹਿਲਾਂ 4 ਮਹੀਨਿਆਂ ਤੋਂ ਤੁਸੀਂ ਆ ਰਹੇ ਹੋ ਤੇ ਉਦੋਂ ਗਾਈਆਂ ਦੀ ਗਿਣਤੀ ਇੰਨੀ ਸੀ ਕਿ ਜਾਂ ਘੱਟ ਵੱਧ ਹੋਈ ਹੈ?
ਜਦੋਂ ਅਸੀਂ ਇਹਨਾਂ ਤੋਂ ਪਹਿਲੀ ਵਾਰ ਇੱਥੇ ਆ ਕੇ ਪੁੱਛਿਆ ਤਾਂ 265 ਹੀ ਇਹਨਾਂ ਨੇ ਦੱਸਿਆ ਤੇ 265 ਹੀ ਅਸੀਂ ਕਹਿੰਦੇ ਪਹਿਲਾਂ ਸੀਗੀ ਜੀ।
ਅੱਛਾ।
ਹਾਂਜੀ।
ਬਰਾਬਰ ਹੀ ਹੈ।
ਹਾਂਜੀ, ਹੁਣ ਅਸੀਂ ਇਹਨਾਂ ਤੋਂ ਪੁੱਛਿਆ ਜੀ, ਮੈਨੇਜਰ ਸਾਨੂੰ ਪਿਛਲੀ ਵਾਰ ਮਿਲੇ ਸੀਗੇ ਤੇ ਉਹ ਕਹਿੰਦੇ ਸੀਗੇ 265 ਹੈਗੀਆਂ ਜੀ।